ਸੋਰਠ ਮਹਲਾ 5 ਅਬਨਾਸੀ ਜੀ ਅਨਕੋ ਦਾਤਾ ਸਿਮਰਤ ਸਭਨ ਖੋਈ ਗੁਰਨੀ ਦਾ ਅਨਭਗ ਤਨ ਕੋ ਬਰਤਨ ਬਿਰਲਾ ਪਾਵੇ ਕੋਈ ਅਬਨਾਸੀ ਜੀ ਅਨਕੋ ਦਾਤਾ ਸਿਮਰਤ ਸਭ ਮਲਖ ਹੋਈ ਗੋੜਨੇ ਦਾ ਅਨਪਗ ਕਲ ਕੋ ਬਰਤਨ ਗਰਲਾ ਪਾਵੇ ਕੋਈ ਮੇਰੇ ਮਨ ਜਪ ਗੁਰ ਗੋਪਾਲ ਪ੍ਰਭ ਸੋਈ ਜਾ ਕੇ ਸਰਣ ਪਿਆ ਸੁਖ ਪਾਈਐ ਬਾਹਰ ਦੁਖ ਨ ਹੋਈ ਰਹਾ ਵਡਭਾਗੀ ਸਾਧ ਸੰਗ ਪ੍ਰਪਤ ਬੇਡ ਭੇਟਤ ਗੁਰਮਤਿ ਗੁਰਮਤਿ ਖੋਈ ਪੈਨ ਕੀ ਧੂਰ ਨਾਨਕ ਦਾ ਸੁਬਾਛੈ ਜਿਨ ਹਰਨਾਮ ਅਰਧੈ ਪਰੋਈ ਬੜ ਭਾਗੀ ਸਾਧ ਸੰਗ ਪ੍ਰਾਪਤ ਤਿਨ ਭੇਟਤ ਗੁਰਮਤਿ ਖੋਈ نانک د جن ہر نہ مرد ہے پروئی واحو جی کا خالصا واحو جی کی فتح